ਕੀ ਹਾਲ ਹੈ ਕਿਰਪਾ ਕਿਰਪਾ ਮਾਲਕ ਦੀ ਮਹਾਰਾਜ ਤੇ ਇੱਕ ਤੇਰਾ ਚੇਲਾ ਸੀਗਾ ਜਿਹੜਾ ਉਹ ਜਸ਼ਨ ਮਲੋੜ ਤੋਂ ਹਾਂਜੀ ਤੇ ਉਹ ਇੱਥੇ ਆਇਆ ਹੋਇਆ ਤੇਰੇ ਕੋਲੇ ਹਾਂਜੀ ਮੇਰੇ ਕੋਲ ਆ ਅੱਛਾ ਅੱਛਾ ਕਿਵੇਂ ਆਇਆ ਇੱਥੇ ਵੈਸੇ ਪਿਆਰ ਮੁਹੱਬਤ ਆ ਮਹਾਰਾਜ ਮਿਲਣ ਆ ਗਿਆ ਅੱਛਾ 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 ਮੈਂ ਇਹਦੇ ਪਿੰਡ ਆਇਆ ਸੀਗਾ ਮੇਰੇ ਦਾ ਕੱਲ ਦਾ ਹੈ ਮੇਰੇ ਕੋਲੇ ਅੱਛਾ ਅੱਛਾ ਕੱਲ ਦਾ ਆਇਆ ਜੀ ਚਲੋ ਇਹਨੂੰ ਕਹੋ ਮੈਨੂੰ ਫੀਡ ਕੋਰਟ ਮਿਲ ਕੇ ਜਾਵੇ ਜੀ ਆਪਣਾ ਕੰਮ ਸੀ ਮਾਰੇ ਇਹਦੇ ਤੱਕ ਤੋਨੂੰ ਹਾਂ ਕੰਮ ਹੀ ਹੈ ਹਾਂ ਹੀ ਮੈਂ ਤੋਨੂੰ ਮੈਂ ਕਿਹਾ ਸੀ ਮਿਲਿਆ ਉਹ ਕਹਿੰਦਾ ਮੈਂ ਨਾ ਜਾਣਦਾ ਕਹਿੰਦਾ ਗੁਰੂ ਜੀ ਮੈਂ ਤੁਹਾਡੇ ਨਾਲ ਆ ਨਹੀਂ ਨਹੀਂ ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਹੂੰ ਵੀ ਹਾਂਜੀ ਬਾਕੀ ਤਾਂ ਇਹਦੇ ਤੋਂ ਵੱਖਰੇ ਤੌਰ ਤੇ ਇਹਦੇ ਕੋਲ ਆਈ ਸੀਗੇ ਜੇ ਤਾਂ ਕੋਈ ਕਿਸੇ ਤੋਂ ਨੇ ਪੈਸੇ ਲਿੱਤੇ ਮਹਾਰਾਜ ਕੋਈ ਪੈਸੇ ਨਾ ਸਵਾਲੋ ਸਾਡੇ ਨਾਲ ਤੁਸੀਂ ਹੁਕਮ ਕਰੋ ਪੈਸੇ ਹੈਗੇ ਆ ਸਕਰੀਨ ਸ਼ਾਟ ਹੈਗੇ ਆ ਜੀ ਮੈਂ ਦੇਉਂਦਾ ਤੁਹਕੇ ਜੇ ਤਾਂ ਕਿ ਇਹਦੇ ਖਾਤੇ ਚ ਐਂਟਰੀ ਹੈ ਮਹਾਰਾਜ ਪੈਸੇ ਜਾਂਦੇ ਸੇਵਾਦਾਰ ਦੇ ਚੇਲੇ ਬਾਲਕੇ ਦੇ ਇੱਕ ਮਿੰਟ ਜੀ ਉਹ ਇੱਕ ਮਿੰਟ ਹੋਲਡ ਰੱਖੋ ਉਹ ਮੈਂ ਜਿਹੜੇ ਪੈਸੇ ਲਿੱਤੇ ਦਿੱਤੇ ਮੈਂ ਮੜਵਾਉਂਗੀ ਇਹ ਤਾਂ ਨਹੀਂ ਪੈਸੇ ਚਲੋ ਤਾਂ ਮੜਵਾ ਲਾਂਗੇ ਜੀ ਹੈ ਨਾ ਬਾਕੀ ਪਖੰਡਾਰੇ ਕੀ ਕਹਿਣਾ ਜੀ ਇਹਦਾ ਪਖੰਡਾਰੇ ਨੂੰ ਮੈਂ ਸਮਝਾਇਆ ਮੈਂ ਕਿਹਾ ਪੁੱਤ ਸੋਸ਼ਲ ਮੀਡੀਆ ਤੇ ਵੀਡੀਓ ਨਹੀਂ ਦੁਆਸ ਤੋਂ ਬਾਤ ਪਾਣੀ ਆ ਸੋਸ਼ਲ ਮੀਡੀਆ ਤੇ ਕੱਲੀ ਵੀਡੀਓ ਨਾ ਨਾ ਤੋਂ ਨਾ ਤੋਂ ਪੌਣ ਲਾਨੀ ਤੇਰੇ ਕੋਲ ਸੰਗਤ ਆਂਦੀ ਆ ਬਹਿ ਕੇ ਰੱਬ ਰੱਬ ਕਰਕੇ ਤੋਰ ਬਹਿ ਕੇ ਅਦੇ ਸੰਗਤ ਨਾਲ ਬਚਨ ਕਰ ਤੇ ਬਾਬਾ ਜੀ ਆਪਾਂ ਵੀ ਟਾਈਮ ਦਿੱਤਾ 6 ਤਰੀਕ ਦਾ ਪਹਿਲਾਂ ਪਹਿਲਾਂ ਮਿਲ ਲਈ ਮੀਡੀਆ ਚ ਤੁਹਾਡਾ ਆਪਣਾ ਦਰਬਾਰ ਆ ਮਹਾਰਾਜ ਤੁਸੀਂ ਵੀ ਆ ਸਕਦੇ ਆਂ ਦਰਬਾਰ ਤੁਹਾਡੇ ਤੋਂ ਬਾਹਰ ਦੱਸੋ ਅਸੀਂ ਮੈਂ ਮੈਂ ਤਾਂ ਦਰਬਾਰ ਚ ਕਿਵੇਂ ਆਉਣਾ ਤੁਸੀਂ ਆਪਾਂ ਵੇ ਕਿ ਸਾਂਝੀ ਥਾਂ ਤੇ ਵੇਜ ਗਏ ਆਪਾਂ ਚਾਰ ਤੁਹਾਡੇ ਬੰਦੇ ਹੋ ਜਾਂਦਾ ਅਸੀਂ ਆਪਣੇ ਜਿਹੜੇ ਬਾਬਾ ਬਲਦੇਵ ਸਿੰਘ ਜੀ ਆ ਜਥੇਦਾਰ ਬਾਬਾ ਜਸਵੰਤ ਸਿੰਘ ਜੀ ਉਹ ਗਏ ਹੋਏ ਆਪਣਾ ਉੱਥੇ ਨਹੀਂ ਉਹ ਤਾਂ ਗੁਰੂ ਦੀਆਂ ਲਾਡਲੀਆਂ ਲਾਡਲੀਆਂ ਫੌਜਾਂ ਜੀ ਤੁਸੀਂ ਮਹਾਰਾਜ ਗੁਰੂ ਜੀ ਦੀਆਂ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਸੁਣੋ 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 ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਆ ਉਹਨਾਂ ਨਾਲ ਜਿਹੜਾ ਤੁਹਾਡਾ ਕੋਈ ਗੁਰਮਤਾ ਸੀਗਾ ਉਹ ਸਾਂਝਾ ਹੋਇਆ ਹੋਣਾ ਜਾਂ ਕੋਈ ਮਾਫੀਨਾਮਾ ਜਿਵੇਂ ਵੀ ਜੀ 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 ਉਹ ਵੀ ਸਾਡੇ ਨੇ ਆਪਣੇ ਅਸੀਂ ਉਹਨਾਂ ਦੇ ਆ ਜੀ ਮਾ ਜੀ ਸਾਡੇ ਵੀ ਬਾਬਾ ਜੀ ਕੋਈ ਨਹੀਂ ਅਸੀਂ ਕਿਹੜਾ ਤੁਹਾਡੇ ਦੋਖੀ ਆ ਪਰ ਆਏ ਆ ਵੀ ਚਲੋ ਆਪਾਂ ਜਿਹੜੇ ਸਾਫ ਸਵਾਲ ਜਵਾਬ ਕਰਨੇ ਆ ਆਪਾਂ ਬਹਿ ਕੇ ਕਰ ਲਈਏ ਨਵੇੜੀਏ ਕੰਮ ਕਿਉਂਕਿ ਮੈਨੂੰ ਸੰਗਤਾਂ ਪੁੱਛ ਰਹੀਆਂ ਕਿਉਂਕਿ ਵੱਡਾ ਇਕੱਠ ਨਾ ਹੋਵੇ ਹਨਾ ਮਾਹੌਲ ਪੰਜਾਬ ਦਾ ਨਾ ਖਰਾਬ ਹੋਵੇ ਮਹਾਰਾਜ ਗੱਲ ਪਤਾ ਕੀ ਹੁਣ ਮੇਰੇ ਨਾਲ ਤੋਂ ਤੁਸੀਂ ਕਹਿ ਰਹੇ ਕੋ ਟਾਵਰ ਵਾਲਾ 25 ਲੱਖ ਆ ਗੱਲ ਦਾ ਮੈਨੂੰ ਪਤਾ ਨਹੀਂ 25 ਲੱਖ ਟਾਵਰ ਇਹ ਸਿਸਟਮ ਪਹਿਲੇ ਨੰਬਰ ਤੇ ਮਹਾਰਾਜ ਜੀ ਮੈਂ ਕਿਸੇ ਨਾਲ ਫੋਨ ਤੇ ਗੱਲ ਹੀ ਨਹੀਂ ਕਰਦੀ ਬਾਬਾ ਜੀ ਮੈਂ ਨਾ ਵੇਖੋ ਮੈਂ ਤਾਂ ਤੁਹਾਨੂੰ 25 ਲੱਖ ਜਿਹੜਾ ਕਿਹਾ ਨਾ ਉਹ ਤੁਹਾਡੇ ਸਾਰੇ ਪ੍ਰੂਫ ਆਏ ਆ ਮੇਰੇ ਕੋਲੇ ਤੁਸੀਂ ਮਹਾਰਾਜ ਜੀ ਮੇਰੇ ਤੁਹਾਡੇ ਕੋਲ ਪ੍ਰੂਫ ਆਏ ਆ ਤੁਸੀਂ ਮੋਗੇ ਰੱਖੋ ਸਾਮਾ ਗੁਰਦੁਆਰਾ ਕੋਈ ਕਿਸੇ ਗੁਰਦੁਆਰੇ ਸਾਹਿਬ ਚ ਰੱਖ ਲਓ ਸਾਮਾ ਨਹੀਂ ਨਹੀਂ ਮੈਂ ਸਾਂਝੀ ਥਾਂ ਤੇ ਰੱਖ ਲਓ ਉਧਰ ਹੋ ਵੀ ਆਪਣੇ ਜਸਵੰਤ ਸਿੰਘ ਜੀ 4 ਤਰੀਕ ਤੱਕ ਉਹ ਵੀ ਆ ਜਾਣਗੇ 4 ਤੋਂ ਬਾਅਦ ਜਿਹੜਾ ਮਰਜ਼ੀ ਤੁਸੀਂ ਟਾਈਮ ਰੱਖ ਲਓ ਮਹਾਰਾਜ ਤਾਂ ਪਿਆਰ ਦਾ ਤੁਹਾਡੇ ਨਹੀਂ ਨਹੀਂ ਤੁਸੀਂ ਜਸਵੰਤ ਸਿੰਘ ਬਾਬਾ ਜੀ ਨਾਲ ਜਿਵੇਂ ਗੱਲ ਕੀਤੀ ਆ ਉਵੇਂ ਆਪਾਂ ਕਰਨੀ ਆ ਆਪਾਂ ਉਹਨਾਂ ਨੇ ਉਹਨਾਂ ਨੇ ਮਹਾਰਾਜ ਮਨੇ ਇਹ ਗੱਲ ਕਹੀ ਆ ਬਾਬਾ ਜੀ ਮੇਰੇ ਤੋਂ ਬਾਹਰ ਜਾ ਕੇ ਉਹਨਾਂ ਨੇ ਮਹਾਪੁਰਸ਼ਾਂ ਨੇ ਸਾਨੂੰ ਇਹ ਗੱਲ ਬੋਲੀ ਆ ਜੇ ਸਾਡੇ ਤੋਂ ਬਾਹਰ ਹੋ ਕੇ ਤੁਸੀਂ ਉਹਨਾਂ ਨਾਲ ਸਲਾਹ ਕਰ ਲਈ ਕੋਈ ਗੱਲਬਾਤ ਕਰ ਲਈ ਫਿਰ ਅਸੀਂ ਤੁਹਾਡੇ ਮਗਰ ਨਹੀਂ ਖੜਨਾ ਹੁਣ ਨਹੀਂ ਸਲਾਹ ਆਪਾਂ ਸਾਡੇ ਮੋਤਵਾਰਾ ਸਾਡੇ ਸ਼ਹਿਰ ਦੇ ਜਥੇਦਾਰਾਂ ਮਹਾਰਾਜ ਉਹਨਾਂ ਨਾਲ ਨਹੀਂ ਉਹ ਤਾਂ ਉਹ ਤਾਂ ਉਹਨਾਂ ਦਾ ਵੇਖੋ ਮਾਫੀਨਾਮਾ ਵੱਖਰਾ ਨਾ ਉਹ ਤਾਂ ਜੋ ਵੀ ਤੁਹਾਡਾ ਮੈਨੂੰ ਨਹੀਂ ਪਤਾ ਉਹਨਾਂ ਨਾਲ ਰੌਲਾ ਕੀ ਸੀਗਾ ਕਿ ਕੋਈ ਪੈਸਿਆਂ ਦਾ ਰੌਲਾ ਹੈ ਕਿ ਤੇਲਿਆ ਦਾ ਰੌਲਾ ਸਾਡੇ ਨਾਂ ਤੇ ਕਿਸ ਨੇ ਫਲੌਟ ਕੀਤਾ ਮਹਾਰਾਜ ਉਹ ਜਦੋਂ ਜਿਵੇਂ ਤੁਸੀਂ ਇੱਕ ਮਿੰਟ ਸੁਣੋ ਤੁਸੀਂ ਇਹ ਗੱਲ ਕਹਿੰਦੇ ਹੋ ਫਰੋਡ ਤੇ ਜੇ ਲੋਕ ਆ ਕੇ ਤੁਹਾਡੇ ਤੁਹਾਨੂੰ ਕਹਿਣਗੇ ਵੀ ਅਸੀਂ ਇਹਨਾਂ ਨੂੰ ਹੱਥ ਕੈਸ਼ ਦਿੱਤਾ ਫਿਰ ਉਹਦਾ ਕੀ ਬਣੂ ਦੇਖੋ ਤੁਸੀਂ ਆ ਗੱਲ ਬੋਲ ਰਹੇ ਹੋ ਲੋਕ ਆ ਕੇ ਕਹਿਣਗੇ ਹੱਥ ਕੈਸ਼ ਹੋ ਤਾਂ ਮਹਾਰਾਜ ਇਹਦੇ ਵਿੱਚ ਤੁਸੀਂ ਵੀ 40 ਬੰਦੇ ਖੜੇ ਕਰ ਸਕਦੇ ਕਿ ਬਾਬੇ ਨੂੰ ਪੈਸੇ ਦਿੱਤੇ ਆ ਨਹੀਂ ਆਏ ਨਹੀਂ ਕੌਣ ਨਹੀਂ ਨਹੀਂ ਆਏ ਨਹੀਂ ਬਾਬਾ ਜੀ ਆਏ ਨਹੀਂ ਮਹਾਰਾਜ ਮੇਰੀ ਗੱਲ ਸੁਣੋ ਮੇਰੇ ਨਾਂ ਤੋਂ ਲੋਕੀ ਹੁਣ 70 ਮੇਰੇ ਕੋਲੇ 20 ਜਣੇ ਆ ਗਏ ਮਹਾਰਾਜ ਬਾਬਾ ਜੀ ਗੱਲ ਸੁਣੋ 20 ਜਣੇ ਆ ਕੇ ਕਹਿੰਦੇ 70000 ਤੁਹਾਡੇ ਖਾਤੇ 'ਚ ਪਾਇਆ ਪਰੂਫਤ ਮੈਗਾ ਪ੍ਰੂਫ ਦਿਖਾਓ ਕਿਹੜੇ ਖਾਤੇ ਚ ਪਾਇਆ ਉਹ ਪਤਾ ਨਹੀਂ ਕਿਹੜਾ ਯੂਪੀ ਦਾ ਖਾਤਾ ਬੋਲ ਰਿਆ ਸੀ 70 ਵਾਲਾ ਨੰਬਰ ਨੰਬਰ ਚਾਲਾ ਗਿਆ ਸੀ ਉਹ ਨਹੀਂ ਜੇ ਮੇਰੇ ਖਾਤੇ ਚ ਹੋਵੇ ਦੋ ਚੀਜ਼ ਲੈ ਲੈਂਦੇ ਨੇ ਦਿਖਾਤੇ ਚ ਪੈਸੇ ਹੋਣ ਮੈਂ ਤੁਹਾਡੇ ਡਬਲ ਡਬਲ ਮੋੜੂੰਗੀ ਸੁਣੋ ਸੁਣੋ ਬਾਬਾ ਜੀ ਉਹਦੇ ਵਿੱਚ ਜੇ ਆਪਾਂ ਮਤਲਬ ਇਦਾਂ ਵਾਂ ਵੀ ਲੋਕ ਆ ਕੇ ਵੇਖੋ ਮੰਨ ਲਓ ਵੀ ਇੱਥੇ 1000 ਬੰਦਾ ਇਕੱਠਾ ਹੁੰਦਾ 6 ਤਰੀਕ ਨੂੰ ਜੀ 1000 ਨਹੀਂ 2000 ਕੋ ਮਹਾਰਾਜ ਤੋ ਲੋ 2000 ਹੁੰਦਾ ਤੁਹਾਡੇ ਪਾ ਲੋਗੇ ਦੇ ਵਿੱਚ ਤੁਸੀਂ 6 ਤਰੀਕ ਨੂੰ ਆਣਾ ਬਿਸਮਿਲ੍ਲਾ ਕਰਕੇ ਆਓ ਸਰਕਾਰ ਜਿਵੇਂ ਮਰਜ਼ੀ ਆਓ ਤੁਹਾਨੂੰ ਤਾਬੇ ਆਦਾਰ ਚਾਹ ਪਾਣੀ ਮੈਂ ਟੈਂਟ ਲਵਾ ਦੇਣੀ ਬਾਰ ਵੱਡਾ ਗੱਲ ਕਰੋ ਤੁਸੀਂ ਨਹੀਂ ਮੇਰੀ ਗੱਲ ਸੁਣੋ ਤੁਸੀਂ ਤੁਹਾਡੀ ਜ਼ੁਬਾਨ ਸੁਲਖਣੀ ਹੋਵੇ ਜੀ ਤੁਹਾਡਾ ਆਪਣਾ ਡੇਰਾ ਮਹਾਰਾਜ ਤੁਹਾਨੂੰ ਆਂਦੇ ਨੇ ਉਹ ਤਾਬੇ ਤੁਹਾਡੇ ਤਾਬੇ ਆਣਾ ਪਰ ਹੱਕ ਸੱਚ ਦਾ ਫੈਸਲਾ ਹੋਵੇ ਨਾ ਮਹਾਰਾਜ ਨੂੰ ਝੋਟ ਨਹੀਂ ਬਿਲਕੁਲ ਬਿਲਕੁਲ ਬੱਬਾ ਜੀ ਅਸੀਂ ਵੇਖੋ ਜਿਹੜੀਆਂ ਤਾਂ ਹੈਗੀਆਂ ਪੈਸਿਆਂ ਦੀਆਂ ਗੱਲਾਂ ਜੀ ਉਹ ਤਾਂ ਜਿਹੜੇ ਲੋਕ ਵੇਖੋ 8 9 ਕੰਪਲੀਟਾ ਹੈਗੇ ਆ ਉਹ ਆਉਣਗੇ ਤੁਹਾਡੇ ਕੋਲ ਉਹ ਤੁਹਾਡੇ ਨਾਲ ਗੱਲ ਕਰਨ ਉਹ ਆਪਾਂ ਪਿੱਗੋ ਉਹ ਵੱਖਰਾ ਮੈਟਰ ਹੈ ਨਾ ਪ੍ਰਸ਼ਾਸਨ ਦਾ ਰਹਿ ਜੂਗਾ ਜੀ ਆਪਣਾ ਮੈਟਰ ਇਹ ਹੈ ਵੀ ਆਪਾਂ ਸਵਾਲ ਜਵਾਬ ਕਰਨੇ ਆ ਜੀ ਆਪਾਂ ਵੇਖੋ ਮੈਂ ਇਹ ਚਾਹਣਾ ਵੀ ਆਪਾਂ ਇਕੱਠਾ ਨਾ ਕਰੀਏ ਮਾਹੌਲ ਨਾ ਖਰਾਬ ਹੋਵੇ ਵੀ ਤੁਸੀਂ 5 7 ਜਣੇ ਆਜੋ ਮੈਂ ਵੀ ਆ ਜੰਨਾ ਮੋਗੇ ਆ ਜੰਨਾ ਮੈਂ ਜੀ ਤੇ ਆਪਾਂ মিডিਆ ਦੇ ਰੂਗ ਰੂ ਬਹਿ ਕੇ ਉੱਥੇ ਡੀਐਸਪੀ ਨੂੰ ਕਹਿ ਦਿੰਨੇ ਆ ਜੀ ਤੇ ਬਹਿ ਕੇ ਆਪਾਂ ਕਰ ਲ ਗਏ ਸਵਾਲ ਜਵਾਬ ਨੇੜ ਗਏ ਰੋਜ ਦਾ ਕਲੇਸ਼ ਹੈ ਨਾ ਸੱਚ ਹੈ ਮਹਾਰਾਜ ਹਾਂ ਵਾਕੇ ਤੁਸੀਂ ਵੀ ਮਾਤਾ ਦੇ ਪੁੱਤ ਬਣਿਆ ਗੋਰੇ ਦੇ ਉਹਨਾਂ ਨੇ ਮੈਨੂੰ ਧੀ ਬਣਾਇਆ ਆਪਣੀ ਨਹੀਂ ਉਹ ਤਾਂ ਬਾਬਾ ਜੀ ਵੇਖੋ ਮੈਂ ਤੁਹਾਡਾ ਦੁਖੀ ਤਾਂ ਹੈ ਹੀ ਨਹੀਂ ਨਾ ਤੁਸੀਂ ਮੇਰੇ ਦੁਖੀ ਹੋ ਹਾਂ ਜੀ ਆਪਾਂ ਤਾਂ ਗੱਲ ਚਲੋ ਬਖੰਡ ਬਾਤ ਤੇ ਕਰ ਤੁਸੀਂ ਵੀ ਮਹਾਰਾਜ ਮੇਰੇ ਕੋਲ ਗੋਰੀ ਮਾਤ ਨਾਲ ਲਾ ਕੇ ਗਏ ਹੋ ਡੇਰੇ ਦੇ ਵਿੱਚ ਮੈਂ ਤੁਹਾਡੇ ਕੋਲੇ ਆਇਆ ਸੀ ਮੈਂ ਤੁਹਾਡਾ ਦੇਖਣ ਹੀ ਆਇਆ ਸੀ ਸਿਸਟਮ ਆ ਮੇਰੀ ਮੋਟਰਸਾਈਕਲ ਚੋਰੀਆਂ ਦਾ ਪਰਚਾ ਤੁਹਾਡੇ ਤੇ ਪਿਆ ਉਸ ਵਿਸ਼ੇ ਤੇ ਮੇਰੇ ਨਾਲ ਗੱਲ ਹੋਈ ਤੁਹਾਡੇ ਨਾਲ ਨਹੀਂ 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 ਮੇ ਮੇਰੀ ਤਾਂ ਇਸ ਵਿਸ਼ੇ ਤੇ ਗੱਲ ਹੀ ਨਹੀਂ ਹੋਈ ਨਹੀਂ ਮਾਤਾ ਗੋਰੀ ਨਾਲ ਨਾਲ ਲੈ ਕੇ ਬਲੈਕ ਕਲਰ ਦਾ ਮੋਮੋ ਵਾਲਾ ਸੂਟ ਪਾਇਆ ਸੀ ਉਹ ਸੁਣ ਮੈਂ ਆਇਆ ਤਾਂ ਸੀਗਾ ਮੇਰੀ ਬੇਨਤੀ ਸੁਣ ਅਸੀਂ ਸਾਰਾ ਕੁਝ ਵੇਖਣ ਹੀ ਆਏ ਸੀ ਬਾਬਾ ਗੱਲ ਇਹ ਆ ਵੀ ਵੇਖ ਜੇ ਆਪਾਂ ਉਸ ਤਰੀਕੇ ਨਾਲ ਆਉਂਦੇ ਹੁੰਦੇ ਨਾ ਜੀ ਤੇ ਫਿਰ ਅਸੀਂ ਫਿਰ ਆਪਾਂ ਤੇਰੇ ਖਿਲਾਫ ਥੋੜੋ ਚੱਲਣਾ ਸੀ ਮੈਂ ਜੱਪਖੰਡ ਬਾਦ ਦੇ ਗੁਲਾਬ ਵੀਡੀਓ ਪਾਉਣ ਤੋਂ ਪਹਿਲਾਂ ਤੁਸੀਂ ਕਾਲ ਕਰ ਸਕਦੇ ਸੀ ਬਾਬਾ ਤੇਰੇ ਵਿੱਚ ਆ ਗੱਲਾਂ ਗਲਤ ਆ ਤੂੰ ਵੀਡੀਓ ਨਹੀਂ ਪਾ ਲਈ ਤੂੰ ਐ ਨਹੀਂ ਕਰਨਾ ਮੈਂ ਤੁਹਾਡੀ ਮਹਾਰਾਜ ਦੱਸੋ ਗੱਲ ਨਾ ਮੰਨਦਾ ਬਾਬਾ ਜੀ ਉਹ ਗੱਲ ਤੁਹਾਡੀ ਨਾਲ ਸਹਿਮਤ ਆ ਮੈਂ ਤੁਹਾਡੀ ਨਹੀਂ ਮੰਨਦਾ ਨਾ ਮੰਨਦਾ ਮਹਾਰਾਜ ਦੱਸੋ ਨਹੀਂ ਨਹੀਂ ਭਾਈ ਸਾਹਿਬ ਜੀ ਬਾਬਾ ਜੀ ਹੁਣ ਮੰਨ ਲਈਏ ਆਪਾਂ ਨਵੇੜੀਏ ਕੰਮ ਇਹਨੂੰ ਮੈਂ ਤਾਂ ਪਹਿਲਾਂ ਵੀ ਤੁਹਾਡੇ ਨਾਲ ਆ ਔਰ ਅੱਜ ਵੀ ਤੁਹਾਡੇ ਨਾਲ ਆ ਨਹੀਂ ਨਹੀਂ ਫਿਰ ਆਪਾਂ ਇਹਨੂੰ ਕਦੋਂ ਬੈਠੀਏ ਦੱਸੋ ਮੈਂ ਮੁੱਕੇ ਸਾਡੇ ਪ੍ਰਧਾਨ ਜੀ ਨਾਲ ਕਰ ਲਾਂ ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ 1 ਘੰਟੇ ਤੱਕ ਮਹਾਰਾਜ ਕਾਲ ਕਰਦੀ ਕਿਹੜੇ ਪ੍ਰਧਾਨ ਜੀ ਆਪਣੇ ਰਾਮਬਚਨ ਪ੍ਰਧਾਨ ਜੀ ਜਸਵੰਤ ਸਿੰਘ ਜੱਥੇਦਾਰ ਉਹਨਾਂ ਤੋਂ ਬਿਨਾ ਮੈਂ ਤੁਰ ਨਹੀਂ ਨਾ ਮਾਰ ਸਕਦੀ ਜੇ ਰਾਮਬਚਨ ਮੈਂ ਤੁਹਾਡੇ ਨਾਲ ਇਕੱਲੇ ਬਹਿ ਕੇ ਜਿਵੇਂ ਮੇਰੀ ਗੱਲ ਸੁਣ ਮੈਂ ਤੁਹਾਡੇ ਨਾਲ ਇਕੱਲੇ ਬਹਿ ਗਈ ਉਹਦੇ ਵਿੱਚ ਫਿਰ ਉਹ ਵੀ ਗੁੱਸੇ ਹੋਣਗੇ ਮੇਰੇ ਤੋਂ ਪਿੱਛੇ ਹਟਣਗੇ ਮੇਰੇ ਸੁੱਖ-ਦੁੱਖ ਤੇ ਮਾਰਾਜ ਖੜਦਿਆ ਉਹ ਨਹੀਂ ਮੈਨੂੰ ਉਹਨੂੰ ਤਾਂ ਦੁੱਖ ਆ ਹੀ ਨਹੀਂ ਸਕਦਾ ਬਾਬਾ ਜੀ ਤੁਸੀਂ ਤਾਂ ਆਪ ਸੋਣ ਗੱਲ ਮਾਰਾਜ ਨੂੰ ਪਤਾ ਸੀ ਉਹਨੇ ਬਨਵਾਸ ਕੱਟਣਾ ਤਾਂ ਆਪ ਰਾਮ ਸੀ ਕ੍ਰਿਸ਼ਨ ਭਗਵਾਨ ਨੂੰ ਪਤਾ ਸੀ ਕਿ ਭਾਰਤ ਲਗਨੀ ਆ ਉਹ 16 16 ਕਲਾ ਸੰਪੂਰਨ ਸੀ ਉਹ ਰੋਕ ਨਹੀਂ ਸਕਦੇ ਸੀ ਨਹੀਂ ਹੁਣ ਇਹ ਹੁਣ ਵੀਰ ਦੀ ਵੀਰ ਦੀ ਵਿਧਾਨ ਨੂੰ ਭੋਲੇ ਸ਼ੰਕਰ ਕਿੱਡੇ ਵੱਡੇ ਹੋਇਆ ਦੇਵਤੇ ਸਾਰੇ ਸ੍ਰਿਸ਼ਟ ਦੇ ਮਾਲ ਮਹਾਰਾਜੋ ਮਾਲਕ ਉਹਨਾਂ ਨੂੰ ਪਤਾ ਸੀ ਮੇਰੇ ਪਾਰਵਤ ਨਹੀਂ ਹਵਨ ਕੁੰਡ ਦੇ ਚਸ਼ਾਲ ਮਾਰ ਨਹੀਂ ਹੁਣ ਤੁਸੀਂ ਫਿਰ ਨਿਰੰਕਾਰ ਨੂੰ ਨਹੀਂ ਹੁਣ ਤੁਸੀਂ ਨਿਰੰਕਾਰਾਂ ਕੋ ਪਾਤਸ਼ਾਹ ਨਾ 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 ਸਿੱਧਾ ਸੇਵਾਦਾਰ ਆ ਜੀ ਬਾਬੇ ਦੇ ਦਰ ਦੇ ਸਿੱਧੇ ਨਿਰੰਕਾਰ ਫਿਰ ਗੱਲ ਇਹ ਨਾ ਉਹਨਾਂ ਦੀਆਂ ਆਈਡੀਆ ਵਡੀਆਂ ਹਿਸ਼ਤਰੀਆਂ ਨਾਲ ਲਿਖਿਆ ਏ ਤਾਂ ਸੇਵਾਦਾਰ ਆ ਉਹਨਾਂ ਦੇ ਦਰ ਦੇ ਦਰਵੇਸ਼ ਆ ਮਹਾਰਾਜ ਚਲੋ ਕਦੋਂ ਆਈਏ ਬਾਬਾ ਜੀ ਮੁਗ ਗਿਆ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਜੇ ਨਾ ਕਰ ਲਾਂ ਗੱਲ ਗੱਲ ਕਰਕੇ ਤੁਹਾਨੂੰ ਟਾਈਮ ਦੇ ਦੇਣਾ ਮਹਾਰਾਜ ਪ੍ਰਧਾਨ ਨੇ ਤਾਂ ਤੁਹਾਨੂੰ ਕਿਹਾ ਹੀ ਨਹੀਂ ਹੁਣ ਰਾਮਬਚਨ ਨੇ ਥੋੜੋ ਕਿਹਾ ਵੀ ਵੀਡੀਓ ਪਾ ਕੇ ਆਪਾਂ ਜਿਵੇਂ ਆ ਚਲੋ ਜੋ ਵੀ ਬੋਲੇ ਹਨ ਨਾ ਜਾਂ ਕੋਈ ਆ ਪਖੰਡਵਾਦ ਵੀ ਇਦਾਂ ਕੋਈ ਚੱਲ ਰਿਹਾ ਕਰਨਾ ਮਹਾਰਾਜ ਆ ਚੀਜ਼ ਨੂੰ ਕਹਿੰਦੇ ਪਖੰਡਵਾ ਬਾਬਾ ਜੀ ਫਿਰ ਆਪਾਂ ਵੇਖੋ ਮੇਰੀ ਮੇਰੀ ਬੇਨਤੀ ਸੁਣੋ ਬਾਬਾ ਜੀ ਮਹਾਰਾਜ ਕਹਿੰਦੇ ਮੇਰੀ ਬੇਨਤੀ ਸੁਣੋ ਵੇਖੋ ਮੈਂ ਉਸ ਵਿਸ਼ੇ ਤੇ ਨਾ ਜਾਵਾਂ ਹਨਾ ਜੀ ਕਿ ਮੈਂ ਗੱਲ ਕਰ ਲਾਂ ਤੁਸੀਂ ਕਰੋ ਮਹਾਰਾਜ ਗੱਲ ਜਿਹੜੀ ਗੱਲ ਆ ਨਹੀਂ ਮੈਂ ਇੱਥੇ ਮੇਰਾ ਸਾਰਾ ਲਾਈਵ ਚੱਲ ਰਿਹਾ ਟੈਲੀਕਾਸਟ ਕੋਈ ਗੱਲ ਨਹੀਂ ਮਹਾਰਾਜ ਨਹੀਂ ਬਾਬਾ ਜੀ ਫਿਰ ਇਹ ਹੈ ਵੀ ਗੱਲ ਇਹ ਹੈ ਵੀ ਹੁਣ ਆਪਣੇ ਜਟਾਂ ਲਾਈਆਂ ਇਹ ਵੀ ਇੱਕ ਸਲੂਨ ਤੋਂ ਲੱਗੀਆਂ ਤੁਸੀਂ ਮਹਾਰਾਜ ਗੱਲ ਸੁਣੋ ਮੇਰੇ ਜਟਾਂ ਚੈੱਕ ਕਰਾ ਲਿਓ ਚਰਾ ਲਾਂਗੇ ਹਾਂ ਜਿ ਕਰਾਓ ਜੱਟਾ ਚੈੱਕ ਜੇ ਤੁਹਾਨੂੰ ਨਕਲੀ ਲੱਗੀਆਂ ਤੇ ਤੁਸੀਂ ਤਾਂ ਮੈਨਾਂ ਸਵਾਲ ਕਰਿਓ ਮਹਾਰਾਜ ਇਹ ਆਪਣੇ ਆਪ ਆਪਣੇ ਆਪ ਬਣਿਆ ਇਹ ਨਹੀਂ ਫਿਰ ਫਿਰ ਹੁਣ ਬਾਬਾ ਜੀ ਉਹ ਆਪਾਂ ਵੀ ਇੱਕ ਮਰਦ ਸੀਗੇ ਆਪਣਾ ਵਿਆਹ ਵੀ ਹੋਇਆ ਸੀ ਜੀ ਤੇ ਫਿਰ ਆਪਾਂ ਟਰਾਂਸ ਜੈਂਡਰ ਕਿਉਂ ਹੋਏ ਇੱਕ ਮਿੰਟ ਮੈਂ ਨਮਾਲਾ ਜੀ ਆਪਣੇ ਕਮਰੇ ਜਾਵ ਰਿਹਾ ਸਾਰੀਆਂ ਗੱਲਾਂ ਦੇ ਮਹਾਰਾਜ ਨੂੰ ਜਵਾਬ ਦੇਣੀਆਂ ਚਾਬੀ ਤੇ ਕੀ ਗੱਲ ਚਲ ਮੇਰੀ ਗੱਲ ਸੁਣੋ ਬਾਬਾ ਆ ਮੈਂ ਸੰਗਤ ਦੇ ਵਿੱਚ ਬੈਠੀ ਆ ਮਹਾਰਾਜ ਮੈਂ ਬਸ ਆ ਕੇ ਆਏ ਕਰੋ ਆਏ ਕਰੋ ਮੇਰੀ ਬੇਨਤੀ ਸੁਣੋ ਜੀ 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 ਆਪਾਂ ਬਹਿ ਜੀਏ ਮੀਡੀਆ ਦੇ ਰੂਬਰੂ ਨਵੇੜੀਏ ਕੰਮ ਨੂੰ ਫਿਰ ਅਸੀਂ ਗੁਰੂ ਪਾਸੇ ਵੀ ਨਹੀਂ ਨਹੀਂ ਮਹਾਰਾਜ ਤੁਹਾਡੇ ਤਾਬਿਆਦਾਰ ਤੁਸੀਂ ਕਰੋ ਹੁਕਮ ਤੁਸੀਂ ਸਵਾਲ ਕਰੋ ਨਹੀਂ ਮੈਂ ਤਾਂ ਮੈਂ ਤਾਂ ਤੁਹਾਨੂੰ ਕਹਿਣਾ ਵੀ ਸਵੇਰ ਦਾ ਟਾਈਮ ਰੱਖੋ ਮੋਗਗੇ ਕਿੰਨੇ ਵਜੇ ਰੱਖਣਾ ਜਵਾਬ ਲੈ ਕੇ ਜਾਵਾਂ ਸਵੇਰ ਦਾ ਚਲੋ ਕੋਈ ਗੱਲ ਨਹੀਂ ਉਹ ਮੇਰੀ ਗੱਲ ਸੁਣੋ ਪਤਾ ਕੀ ਉਹ ਗੱਲ ਸੁਣੋ ਤੁਸੀਂ ਸਾਡੇ ਤੋਂ ਪੁੱਛੀ ਨਹੀਂ ਤੁਸੀਂ ਵੀ ਆਪਦੇ ਹੋ ਕੋਈ ਨਹੀਂ ਰਾਮ ਬਚਨ ਜੀ ਥੋੜਾ ਕਹਿੰਦੇ ਆਪਾਂ ਤੁਸੀਂ ਵੀ ਸਾਡੇ ਤੋਂ ਸਵਾਲ ਪੁੱਛ ਰਹੇ ਹਾਂ ਮਹਾਰਾਜ ਜਿਵੇਂ ਤੁਹਾਡੇ ਤੋਂ ੜਾ ਸਵਾਲ ਪੁੱਛਾਂਗੇ ਮਾਈ ਖਾਣੇ ਮੱਦੇਦ ਵਿੱਚ ਤੁਹਾਡੇ ਨਾਲ ਗੁਰਦੁਆਰੇ ਚ ਕੀ ਆਇਆ ਮੈਨੂੰ ਬਿਲਕੁਲ ਪੁੱਛਣਾ ਪਹਿਲੀ ਗੱਲ ਤਾਂ ਬਾਬਾ ਹੁਣ ਆਪਾਂ ਚਲੀ ਜਾਂਦਾ ਇੱਕ ਮਿੰਟ ਤੁਹਾਡੇ ਨਾਲ 10000 ਮਹਾਰਾਜ ਤੁਹਾਡੇ ਨਾਲ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੁਣੋ ਪਹਿਲੀ ਗੱਲ ਤਾਂ ਮਾਈ ਖਾਨੇ ਮਹੱਲੇ ਗੁਰਦੁਆਰਾ ਸਾਹਿਬ ਮੈਂ ਫਰੀਦਕੋਟ ਰਿਹਾ ਹੀ ਨਹੀਂ ਜੇ ਮੈਂ ਗੁਰਦੁਆਰੇ ਵਿਆਹ ਹੋਇਆ ਨਾ ਤੇ ਮੈਂ ਧੌਣ ਲਵਾ ਦੂੰਗਾ ਕੋਈ ਗੱਲ ਨਹੀਂ ਮਹਾਰਾਜ ਤੁਸੀਂ ਮੈਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਵਾਲ ਕਰਿਓ ਮਹਾਰਾਜ ਜੀ ਸਾਡੇ ਕਿਹੜੇ ਗੁਰਦੁਆਰੇ ਤੇ ਮੈਂ ਇੱਕ ਸਰਕਾਰ ਸਾਡੀ ਐਡੀ ਵੱਡੀ ਕਿੱਥੇ ਔਕਾਤ ਤੁਸੀਂ ਆਪ ਹੀ ਬਾਬਾ ਜੀ ਕਹਿ ਰਹੇ ਹੋ ਵੀ ਮੈਂ ਸਵਾਲ ਕਰਨੇ ਨੇ ਨਹੀਂ ਉਹ ਸਵਾਲ ਨਹੀਂ ਮਹਾਰਾਜ ਜਿਵੇਂ ਤੁਸੀਂ ਮੇਰੀ ਇੱਕ ਪਰਸਨਲ ਲਾਈਫ ਦੇ ਸਵਾਲ ਪੁੱਛ ਰਹੇ ਹੋ ਤੁਹਾਡੇ ਵਿੱਚ ਇੱਠਾ ਮਹਾਰਾਜੀ ਤੁਸੀਂ ਵੀ ਹਰੇਕ ਬੰਦੇ ਤੋਂ ਕੋਈ ਨਾ ਕੋਈ ਗਲਤੀ ਪਿਛਲੀ ਲਾਈਫ ਇਹਦੇ ਵਿੱਚ ਹੋਈ ਹੁੰਦੀ ਹੈ ਨਹੀਂ ਮੈਂ ਤਾਂ ਕਹਿੰਦਾ ਜੀ ਮੇਰੀ ਗੱਲ ਸੁਣੋ ਮੀ ਲਾਈਫ ਜੀ ਇੱਕ ਗੱਲ ਹੋਰ ਸੁਣਾ ਇੱਕ ਗੱਲ ਦੱਸਾਂ ਹੋਰ ਸੁਣੋ ਗੱਲ ਮਹਾਰਾਜੀ ਇੱਕ ਗੱਲ ਸੁਣੋ ਜੀ ਕਰੋ ਹੁਕਮ ਮੇਰੇ ਮੈਂ ਮੈਂ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰੂੰਗਾ ਤੁਸੀਂ ਮੇਰੇ ਨਾਲ ਪੁਖਤਾ ਸਬੂਤ ਦੇ ਆਧਾਰ ਤੇ ਗੱਲ ਕਰਨੀ ਹੈ ਬਥੇਰੇਆਂ ਵੀਡੀਓ ਮਹਾਰਾਜ ਤੁਹਾਡੇ ਚੜੀਆਂ ਹੋਈਆਂ ਗਰੁੱਪਾਂ ਚ ਆ ਰਹੀਆਂ ਨੇ ਦੇਖ ਰਹੀਆਂ ਅਸੀਂ ਮੈਂ ਮੈਂ ਕਹਿੰਦਾ ਮੈਂ ਕਹਿੰਦਾ ਵੀ ਵੇਖੋ ਵੀਡੀਓ ਜਿਹੜੀ ਚੜੀ ਹੈ ਨਾ ਵੀਡੀਓ ਹੋਰ ਹੁੰਦੀ ਆ ਹੁਣ ਮੰਨ ਲਓ ਵੀ ਆਪਣੀ ਗੱਲਬਾਤ ਆਪਣੀ ਸੱਚ ਹੋ ਜਾ ਮਹਾਰਾਜ ਜੀ ਬਾਬਾ ਜੀ ਮੈਂ ਸੱਚ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਆਪਣੀ ਆਪਣੀ ਗੱਲਬਾਤ ਚੱਲ ਰਹੀ ਹੈ ਸੁਣੋ ਮੇਰੀ ਬੇਨਤੀ ਠੀਕ ਹੈ ਜੋ ਵੀਡੀਓ ਚੜ ਗਈਆਂ ਆ ਤੁਹਾਡੀ ਵੀਡੀਓ ਮੰਨ ਲਓ ਚੜ ਗਈ ਕੋਈ ਗੱਲ ਨਹੀਂ ਮਹਾਰਾਜ ਹੁਣ ਨਹੀਂ ਨਹੀਂ ਸੁਣੋ ਸੁਣੋ ਮੇਰੀ ਬੇਨਤੀ ਆਪਾਂ ਗੱਲ ਪੁਖਤਾ ਸਬੂਤ ਤੇ ਹੋਣੀ ਹੈ ਸਾਰੀ ਹਾਂਜੀ ਹੁਣ ਮੰਨ ਲਓ ਵੀ ਮੈਂ ਤੁਹਾਡੀ ਵੀਡੀਓ ਪਾਦਾ ਕੱਲ ਨੂੰ ਮੈਂ ਤੁਸੀਂ ਮੈਨੂੰ ਕਹੋ ਵੀ ਮੇਰੇ ਲਈ ਪੁਗਤਾ ਸਬੂਤ ਲੈ ਕੇ ਆ ਮੈਂ ਲੈ ਕੇ ਆਉਂਗਾ ਤੇ ਜੇ ਜੇ ਤੁਸੀਂ ਤੁਸੀਂ ਮੇਰੇ ਲਈ ਪੁਗਤਾ ਸਬੂਤ ਰੱਖਿਓ ਜਿੱਥੇ ਮੈਂ ਗਲਤ ਹੋਇਆ ਮੈਂ ਉੱਥੇ ਮਾਫੀ ਮੈਂ ਮੰਗੂਗਾ ਕੋਈ ਗੱਲ ਨਹੀਂ ਬਾਬਾ ਜੀ ਤੁਹਾਡੇ ਪਾਰਸੋ ਵੀਡੀਓ ਦੇਖ ਰਹੀ ਸੀ ਮੈਂ 25 ਮੋਟਰਸਾਈਕਲ अच्छा देरे, एक गल सुनो 10 लाख ने 25 पारसो एक, एक बंदा ਤੁਹਾਡੇ ਰੋੜੇ ਮਾਰ ਰਿਹਾ ਵਾ ਵੀਡੀਓ ਦੇ ਵਿੱਚ ਉਹ ਕਹਿੰਦੇ ਮੇਰੀ ਕੋਟੀ ਚੜਾਤੀ ਐ ਨੇ ਨਕਲੀ ਦਾ ਸਰਟੀਫਿਕੇਟ ਬਣਾਤਾ ਦੱਸੋ ਸਾਡੇ ਕਿੱਥੇ ਮੋਰ ਸਕਿਆ ਨਾ ਉਹ ਮੈਂ ਇੱਕ ਮਿੰਟ ਮਾਰਜ ਵੀਡੀਓ ਦੇਖੋ ਇੱਕ ਮਿੰਟ ਸੁਣੋ ਸੁਣੋ ਮੇਰੀ ਮੇਰੀ ਗੱਲ ਸੁਣੋ ਵੀ ਜਿਹੜੀ ਗੱਲ ਤੁਸੀਂ ਇਹ ਕਹਿ ਰਹੇ ਹੋ ਜੀ ਇਹ ਸੱਚ ਹੈ ਮੈਂ ਤੁਹਾਨੂੰ ਵੀਡੀਓ ਸੈਂਡ ਕਰ ਦਿੱਤੇ ਨੇ ਤੁਹਾਡੇ ਨਾਲ ਨਹੀਂ ਨਹੀਂ ਵੀਡੀਓ ਤਾਂ ਮੇਰੇ ਕੋਲ ਵੀਡੀਓ ਭਾਈ ਬਾਬਾ ਜੀ ਵੀਡੀਓ ਤਾਂ ਮੈਂ ਕਿਹਾ ਹੈਗੀ ਆ ਵੀਡੀਓ ਤਾਂ ਤਾਈਆਂ ਤਾਈਆਂ ਬਾਬਾ ਜੀ ਇੱਕ ਮਿੰਟ ਵੀਡੀਓ ਵੀਡੀਓ ਤਾਂ ਹੈਗੀ ਹੈ ਮੈਂ ਕਦੋਂ ਕਿਹਾ ਨਹੀਂ ਹੁਣ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਮੋਟਰਸਾਈਕਲ ਸੀ ਤੁਹਾਨੂੰ ਪਤਾ ਵੀ ਕਿੱਥੇ ਕਿਉਂ ਖੜੇ ਸੀ ਪਤਾ ਤੁਹਾਨੂੰ ਇਸ ਗੱਲ ਦਾ ਮੈਨੂੰ ਨਹੀਂ ਪਤਾ ਜੀ ਇੱਕ ਸਰਦਾਰ ਸਰਪੰਚ ਪਤਾ ਨਹੀਂ ਨਾ ਇੱਕ ਮਿੰਟ ਬੰਦਾ ਬਿਆਨ ਪੰਡਾ ਦੇ ਰਿਹਾ ਵਾ ਬੰਦਾ ਬਿਆਨ ਵੀ ਦੇ ਰਿਹਾ ਤਾਂ ਇਹ ਵੀ ਗੱਲ ਕਰ ਰਿਹਾ ਵਾ ਕਿ ਤੁਸੀਂ ਕਿਸੇ ਮੁੰਡੇ ਨਾਲ ਵੀ ਗਲਤ ਕੰਮ ਕੀਤਾ ਸੀਗਾ ਨਾ ਬਾਲਕ ਨਾਲ ਨਹੀਂ ਨਹੀਂ ਉਹ ਫਿਰ ਮੇਰੇ ਤੇ ਪਰਚਾ ਨਹੀਂ ਹੋਣਾ ਸੀਗਾ ਇਹ ਅੱਲਾਹ ਜਾਣਦਾ ਜੀ ਮੈਂ ਤਾਂ ਮੈਂ ਤੁਹਾਨੂੰ ਅੱਲਾਹ ਨਹੀਂ ਅੱਲਾਹ ਤਾਂ ਹੁਣ ਮੇਰੀ ਗੱਲ ਸੁਣੋ ਅੱਲਾਹ ਤਾਂ ਇੱਕ ਮਿੰਟ ਬਾਬਾ ਜੀ ਅੱਲਾਹ ਤਾਂ ਚਲੋ ਜਾਣ ਲੂਗਾ ਕੋਈ ਗੱਲ ਨਹੀਂ ਵੀ ਆਪਾਂ ਨੂੰ ਇਹਦੇ ਇਹਦੇ ਲਈ ਫਿਰ ਉਹ ਫਿਰ ਮੁੰਡਾ ਵੀ ਪੇਸ਼ ਕਰਨਾ ਪੈਣਾ ਪਤਾ ਨਹੀਂ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ ਮੁੰਡਾ ਪੇਸ਼ ਕਰਿਓ ਹੁਣ ਤੇ ਨਾਲੇ 25 ਮੋਟਰਸਾਈਕਲ ਪੇਸ਼ ਕਰਿਓ ਨਾਲੇ ਉਹਨਾਂ ਦਾ ਪਰਚਾ ਪੇਸ਼ ਕਰਿਓ ਡਾਕਟਰ ਸਾਈਕਲ ਮਹਾਰਾਜ ਕਿਹੜੇ ਪੇਸ਼ ਕਰਨੇ ਸਾਰੇ ਦੁਨੀਆ ਵੀਡੀਓ ਦੇਖ ਰਹੀ ਆ ਬਸ ਕੋ ਡਰਦਾ ਬੋਲ ਲਿਆ ਉਹ ਹੋ ਹੋ ਵੀਡੀਓ ਬਾਬਾ ਜੀ ਵੀਡੀਓ ਚ ਤਾਂ ਬਹੁਤ ਕੁਝ ਹੁੰਦਾ ਹੈ ਜੇ ਮੈਂ ਚੰਗਾ ਕਰੂ ਮੇਰੇ ਖਿਲਾਫ ਜੇ ਤੁਸੀਂ ਚੰਗਾ ਕਰੋਗੇ ਤੁਹਾਡੇ ਖਿਲਾਫ ਇਹ ਤਾਂ ਦੁਨੀਆਦਾਰੀ ਇਦਾਂ ਦੀ ਹੈ ਠੀਕ ਹੈ ਜੀ ਤੇ ਮੈਨੂੰ ਮੈਨੂੰ ਉਹਦਾ ਜਾਂਦਾ ਸਬੂਤ ਦਿਓ ਮੈਨੂੰ ਉੱਤੇ ਐਫ ਆਈ ਆਰ ਨੰਬਰ ਕਢਾ ਕੇ ਦਿਓ ਜੀ ਐਫ ਆਈ ਆਰ ਨੰਬਰ ਕਢਾ ਦਿਓ ਤੇ ਮੈਂ ਉੱਥੇ ਸਾਰਾ ਮੈਂ ਤੁਹਾਡੇ ਤੋਂ ਵੀ ਮਾਫੀ ਮੰਗ ਲੂੰਗਾ ਨਾ ਮਹਾਰਾਜ ਸਾਡੀ ਐਡੀ ਕਿੱਥੇ ਗਾ ਤੇ ਤੁਸੀਂ ਸਾਡੇ ਤੋਂ ਮਾਫੀ ਮੰਗ ਲਓਗੇ ਇਸ ਤਾ ਇੱਕ ਸੇਵਾਦਾਰ ਆ ਬਾਬੇ ਦੇ ਦਰ ਤੇ ਤੁਸੀਂ ਸਾਨੂੰ ਹਰਾਸਮੈਂਟ ਮਹਾਰਾਜ ਕਰ ਰਹੇ ਆ ਨਹੀਂ ਨਹੀਂ ਮੈਂ ਤੁਹਾਡੇ ਨਾਲੇ ਸੁਣੋ ਗੱਲ ਮੇਰੀ ਤੁਸੀਂ ਸਾਡੇ ਨਾਲ ਜੇ ਤੁਹਾਨੂੰ ਸਾਡੇ ਮਹਾਰਾਜ ਕੋਈ ਗਲਤ ਗੱਲ ਗਲਤ ਲੱਗਦੀ ਪਈ ਹੈ ਨਾ ਕਿ ਬਾਬਾ ਜੀ ਇੱਥੇ ਗਲਤ ਗੱਲ ਤਾਂ ਤੁਸੀਂ ਸਾਨੂੰ ਰੋਕ ਸਕਦੇ ਆ ਟੋਕ ਸਕਦੇ ਆ ਅਸੀਂ ਤੁਹਾਡੇ ਗੱਲ ਦੇ ਤਾਬਿਆਦਾਰ ਆ ਬਾਬਾ ਜੀ ਸਾਡੇ ਵਿੱਚ ਗਲਤ ਗਲਤ ਤਾਂ ਨਹੀਂ ਕਰਦੇ ਆਪਾਂ ਮੇਰੀ ਗੱਲ ਸੁਣੋ ਆਪਾਂ ਉਸੇ ਮਸਲੇ 'ਚ ਤਾਂ ਇਕੱਠੇ ਹੋਣਾ ਬਹਿਣਾ ਜੀ ਮੈਨੂੰ ਦੱਸ ਦੋ ਆਪਾਂ ਬਹਿ ਕੇ ਨਵੇੜ ਗਏ ਨੂੰ ਹਾਂ ਤੁਹਾਡੇ ਨਾਲ ਉਹ ਹੀ ਗੱਲ ਕਰਦਿਆਂ ਜੀ ਮੇਰੇ ਵੀ ਮੌਤਵਾਰ ਸ਼ਹਿਰ ਦੇ ਬੰਦੇ ਆ ਬਾਲਮਕੀ ਜਿੰਨੇ ਪ੍ਰਧਾਨ ਸਭ ਮੇਰੇ ਨਾਲ ਆ ਉਹ ਕਹਿੰਦੇ ਬਾਬਾ ਜੀ ਸਾਨੂੰ ਤਾਂ ਤੁਹਾਡੇ ਚ ਪਖਾਂਡੇ ਨਹੀਂ ਲੱਗ ਰਿਆ ਉਹ ਸਾਰੇ ਇਕੱਠੇ ਹੋਣਗੇ ਜੀ ਸਵੇਰੇ ਬੈਠੋ ਤੁਸੀਂ ਮੇਰੀ ਇਹ ਤਾਂ ਦੁਨੀਆ ਦੁਨੀਆ ਜਾਣਦੀ ਆ ਬਾਬਾ ਜੀ ਵੇਖੋ ਵੀਡੀਓ ਅਪਲੋਡ ਹੋਈਆਂ ਬਾਬਾ ਜੀ ਸੁਣੋ ਮੇਰੀ ਬੇਨਤੀ ਸੁਣੋ ਮੇਰੀ ਬੇਨਤੀ ਪਿਆ ਨਾ ਸੁਣੋ ਵੀ ਉਹਦੇ ਵਿੱਚ ਆਪਾਂ ਹਨ ਕਿਦਾਂ ਦੀਆਂ ਗੱਲਾਂ ਕਿਵੇਂ ਕਰ ਰਹੇ ਆ ਉਹ ਆਪਾਂ ਨੂੰ ਬੋਲਣੀਆਂ ਜਾਇਜ਼ ਆ ਕਿ ਨਜਾਇਜ਼ ਸੁਣੋ ਗੱਲ ਮਹਾਰਾਜ ਮੇਰੀ ਤੁਸੀਂ ਉਹ ਇੱਕ ਛੋਟਾ ਜਿਹਾ ਟੱਪਾ ਦੇਖ ਲੈ ਤੁਸੀਂ ਮੇਰੇ ਖੈਰ ਨਾਲ ਸਾਰੀ ਵੀਡੀਓ ਨਹੀਂ ਵਖਿਓ ਵੀਡੀਓ ਮੇਰੇ ਪੇਜ ਤੇ ਵੀ ਮਹਾਰਾਜ ਜੀ ਪਈ ਹੋਊਗੀ ਹੂੰ ਹੂੰ ਉਹ ਮੇਰੇ ਕੋਲ ਲੇਡੀਜ਼ ਆਈ ਆ ਹੂੰ ਕਹਿੰਆਂ ਮੈਂ ਕਿਸੇ ਦਾ ਪਰਦਾ ਮਹਾਰਾਜ ਜ਼ਹਿਰ ਨਹੀਂ ਕਰਦੀ ਹਨ ਉਹਨਾਂ ਤੇ ਬੈਠੀ ਸੰਗਤ ਬਾਬਾ ਜੀ ਦੇ ਲਹਿਰ ਚੱਲ ਰਹੀ ਸੀਗੀ ਤੇ ਮੈਂ ਕਿਸੇ ਦਾ ਮਹਾਰਜ ਪਰਦਾ ਜ਼ਾਹਿਰ ਨਹੀਂ ਕਰਦੀ ਸੋ ਵਿਚਾਰੀ ਦੀ ਕੋਈ ਪਰਸਨਲ ਗੱਲ ਉਹਨੂੰ ਮੈਂ ਬੋਲ ਰਹੀ ਸੀ ਭਾਈ ਮੈਂ ਜੋ ਗੱਲ ਕਰੂੰਗੀ ਸੰਗਤ ਦੇ ਵਿੱਚ ਕਰੂੰਗੀ ਜੇ ਤੋਂ ਮੈਗ ਦੇ ਵਿੱਚ ਬੱਚਾ ਨਹੀਂ ਦੱਸਣਾ ਪਰਦਾ ਤਾਂ ਜ਼ਾਹਿਰ ਉਦੋਂ ਹੋਣਾ ਸੀ ਜਦੋਂ ਮੈਗ ਤੇ ਬੋਲਣਾ ਸੀ ਉਹਨੇ ਤੇ ਉਹ ਕਹਿ ਤਾਂ ਰਹੀ ਸੀ ਪਰਸਨਲ ਗੱਲ ਕਰਨੀ ਆ ਸੋ ਹੁਣ ਇੱਕ ਤੁਸੀਂ ਇੱਕ ਇੱਕ ਗੱਲ ਹੋਰ ਕਹੀ ਵੀਡੀਓ ਤੇ ਵੀ ਉਹ ਮੈਂ ਵੀ ਉਹ ਪੀਰਾਂ ਦੇ ਥੱਲੇ ਪੈ ਕੇ ਪੀਰਾਂ ਨੂੰ ਪਾਇਆ ਉਹਦਾ ਕੀ ਫਿਰ ਉਹ ਉਹ ਕੀ ਕੀ ਜੀ ਉਹ ਵੀ ਉਹ ਵੀ ਤੁਸੀਂ ਉਹ ਵੀ ਮਹਾਰਾਜ ਵੀਡੀਓ ਚੰਗੀ ਤਰ੍ਹਾਂ ਦੇਖਿਓ ਮੈਂ ਆਪਣੇ ਗੁਰੂਆਂ ਤੋਂ ਸਭ ਕੁਝ ਸਿੱਖਿਆ ਬਾਬੇ ਗਰਮੇਲ ਨਾਥਰਾ ਚੇਲਾ ਬਾਬਾ ਗੋਪੀ ਨਾਥ ਬਾਪੂ ਨਾਥ ਦਾ ਮੁੰਡਾ ਵੀ ਨੈਕਸਟ ਟਾਈਮ ਮੇਰੇ ਕੋਲ ਹੀ ਬੈਠਿਆ ਜਦੋਂ ਜਦੋਂ ਤੁਸੀਂ ਸੁਣੋ ਸੁਣੋ ਮਹਾਰਾਜ ਦੀ ਸੇਵਾ ਲਈ ਹੈ ਨਾ ਉਦੋਂ ਉਹ ਹੈ ਨਹੀਂ ਸੀਗੇ ਮੇਰੀ ਬੇਨਤੀ ਸੁਣੋ ਇਸ ਸਬੰਧੀ ਸੁਣ ਲਓ ਮੇਰੀ ਗੱਲ ਅ ਜਿਹੜੇ ਹੈਗੇ ਨੇ 나ਥਾਂ ਦੇ ਸਾਰੇ ਟਰਸਟ ਉਹ ਆਉਣਗੇ ਮੇਰੇ ਨਾਲ ਕੋਈ ਗੱਲ ਨਹੀਂ ਮੈਂ ਇਸ ਸਵਾਲ ਤੇ ਵੀ ਗੱਲ ਕਰ ਲਵਾਂ। ਬਾਬਾ ਗਰਮੇਲਨਾਥ ਉਹਨਾਂ ਦੇ ਚੇਲੇ ਬਾਬਾ ਗੋਪੀਨਾਥ ਉਹਨਾਂ ਨੂੰ 5 ਸਾਲ ਹੋ ਗਏ। 나ਥ ਤੁਸੀਂ ਕਿਹੜੇ ਕਿਵੇਂ ਹੋਗੇ 나ਥ ਬਾਬਾ ਜੀ ਅਸੀਂ 나ਥਾਂ ਦੇ ਚੇਲੇ ਜੀ ਜੋ ਸਾਨੂੰ ਗੁਰਵਿੱਧਿਆ ਸਿਖਾਈ ਹੈ ਸਾਡੇ ਗੁਰੂਆਂ ਉਸਤਾਦਾਂ ਨੇ ਸਿਖਾਈ ਹੈ ਮਹਾਰਾਜ। ਓਏ ਜਿੰਨੇ ਕੋਈ ਨਹੀਂ ਚਲੋ ਇਹ ਵੀ ਆਪਾਂ ਸਾਫਤ ਕਰ ਲਾਂਗੇ ਨਾ। ਜੀ। ਚਲੋ ਬਾਬਾ ਜੀ ਆਪਾਂ ਬਹਿ ਕੇ ਨੂੰ ਕਰੀਏ ਨਵੇੜੀ ਕੋਈ ਸੁਖਤ ਮੈਨੂੰ ਕਰ ਲਿਆ ਤਾਂ ਮਹਾਰਾਜ ਗੱਲ ਕੱਲ ਦਾ ਰੱਖ ਲੋ ਟਾਈਮ ਮੇਰੇ ਵੱਲੋਂ ਤੁਸੀਂ ਮੰਗਲਵਾਰ ਦਾ ਰੱਖ ਲੋ ਮੇਰੇ ਵੱਲੋਂ ਬੁੱਧਵਾਰ ਦਾ ਰੱਖ ਲੋ ਜਿਵੇਂ ਤੁਸੀਂ ਕਹੋਗੇ ਤੁਹਾਡੇ ਤਾਪੇ ਕਰਾਂ ਮੈਂ ਤਾਂ ਹੁਣ ਕਹੋ ਮੈਂ ਆ ਜੰਨਾ ਚਲੋ ਕੋਈ ਗੱਲ ਨਹੀਂ ਮਹਾਰਾਜ ਹੋਣੇ ਆਪਾਂ ਪੁੱਛ ਲੈਨੇ ਮੈਂ ਕਰ ਲੈਣ ਤਾਂ ਗੱਲ ਇੱਥੇ ਮੈਂ ਤੁਹਾਨੂੰ ਹੁਣੇ ਬੈਕਲ ਦੋ ਆ ਮਿੰਟਾ ਚਲਾ ਦੇਣੀ ਹੈ ਕਰੋ ਜੀ ਕਰੋ ਜੀ ਕਰੋ